ਰਾਤ ਨੂੰ ਅਰਾਊਂਡ ਪੌਣੇ ਗਿਆਰਾਂ ਵਜੇ ਇੱਕ ਸਾਨੂੰ ਕਾਲ ਰਿਸੀਵ ਹੋਈ ਲੜਕਾ ਨਵਚੇਤਨ ਵੱਲੋਂ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ। ਇਹ ਕਿਸੇ ਰੈਸਟੋਰੈਂਟ ਦੇ ਵਿੱਚ ਬਹਿ ਕੇ ਖਾਣਾ ਖਾ ਰਹੇ ਸੀ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਹੋਈ, ਜੋ ਬਾਹਰ ਆ ਕੇ ਇਹਨਾਂ ਦਾ ਹੱਥੋਂ-ਪਾਈ ਵਿੱਚ ਬਦਲ ਗਈ। ਤੇ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਕਾ ਸੀ ਅ, ਵਿਵੇਕ, ਜਿਹਨੂੰ ਬਾਊ ਕਹਿੰਦੇ ਨੇ, ਉਹਨੇ ਫਾਇਰ ਕੀਤੇ ਜੀ। ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਤੇ ਜਿਹੜੇ ਚਾਰ ਲੜਕੇ ਸੀ ਇਹਨਾਂ ਦੇ ਬਾਈ ਨੇਮ ਆਪਾਂ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੱਤ ਪੱਚੀ ਸਤਾਈ ਚੁਰੰਜਾ ਉਨਾਹਠ ਦੇ ਖਿਲਾਫ।
ਕੌਣ ਹੈ ਬੰਦੇ ਤੇ ਕੀ ਕਾਰਨ ਕੀ ਰਿਹਾ ਵਿਸ਼ੇਸ਼ ਤੌਰ?
ਇਹ ਇਹਨਾਂ ਦਾ ਜੀ ਕਾਰਨ ਸੀਗਾ, ਇਹ ਲਾਗੇ ਲਾਗੇ ਟੇਬਲ ਲੱਗੇ ਸੀ, ਜਦੋਂ ਖਾਣਾ ਖਾ ਰਹੇ ਸੀ, ਇਹਨਾਂ ਡਰਿੰਕ ਕੀਤੀ ਹੋਈ ਸੀ ਆਪਸ ਦੇ ਵਿੱਚ, ਤੇ ਉਦੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਹੈ।
ਹੂੰ ਹੂੰ
ਉਹ ਬਹਿਸ ਤੋਂ ਬਾਅਦ ਇਹ ਜਦੋਂ ਪਾਰਟੀਆਂ ਦੋਨੋਂ ਬਾਹਰ ਜਾਂਦੀਆਂ ਵਾ, ਇਹ ਆਪਾਂ ਖੋਹ ਲੈਂਦੇ।
ਹੂੰ
ਉਸ ਤੋਂ ਬਾਅਦ ਜਿਹੜਾ ਨਵ ਵਿਵੇਕ ਹੈ ਲੜਕਾ, ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਵਚੇਤਨ ਦੇ ਉੱਤੇ, ਜੋ ਉਹਦੇ ਪੈਰ ਦੇ ਵਿੱਚ ਲੱਗਿਆ ਜੀ। ਇਹ ਜੀ
ਤੇ ਵਜ੍ਹਾ ਰੰਜਿਸ਼ ਕੀ ਸੀ ਫਿਰ? ਛੋਟੀ ਜਿਹੀ ਗੱਲ ਤੋਂ?
ਵਜ੍ਹਾ ਕੋਈ ਰੰਜਿਸ਼ ਨਹੀਂ ਹੈ, ਸਿਰਫ ਇੱਕ ਆਪਸ 'ਚ ਝਗੜਾ ਇਹਨਾਂ ਨੇ ਕੀਤਾ, ਡਰਿੰਕ ਕੀਤੀ ਹੋਈ ਸੀ ਦੋਨੋਂ ਪਾਰਟੀ ਸੀ।
ਹੂੰ ਤੇ ਹਥਿਆਰ
ਹੋਰ ਐਸਾ 'ਚ ਕੋਈ ਵਜ੍ਹਾ ਨਹੀਂ, ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਸਾਹਮਣੇ ਆਈ।
ਹੂੰ ਤੇ ਸਰ, ਇਹ ਹਥਿਆਰ ਇਹਨਾਂ ਕੋਲ ਜਿਹੜੇ ਲਾਇਸੈਂਸੀ ਸੀ, ਗੈਰ ਲਾਇਸੈਂਸੀ?
ਇਹਦੇ ਕੋਲ ਜਿਹੜਾ ਆਪਾਂ ਰਿਮਾਂਡ ਤੇ ਇਹਨਾਂ ਨੂੰ ਲਿੱਤਾ ਆ ਤੇ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ। ਵੈਸੇ ਇਹਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਵੈਪਨ ਸੀਗਾ ਇਹਦੇ ਵੱਲੋਂ ਜਿਹੜਾ ਯੂਜ਼ ਕੀਤਾ ਗਿਆ। ਮੌਕੇ ਤੇ ਜਦੋਂ ਸਾਨੂੰ ਕਾਲ ਆਈ, ਆਪਾਂ ਉੱਥੇ ਪਹੁੰਚ ਕੇ ਵਿਦਇਨ ਫਾਈਵ ਮਿੰਟਸ ਪਹੁੰਚ ਕੇ ਆਪਾਂ ਉਹਨੂੰ ਲੜਕੇ, ਜਿਹੜਾ ਇੱਕ ਲੜਕਾ ਸੀਗਾ ਮੋਹਿਤ, ਜਿਹਨੂੰ ਆਪਾਂ ਉੱਥੇ ਅ, ਫੜ ਲਿਆ। ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ, ਯਾਨੀ ਕਿ ਆਪਾਂ ਰਾਤ ਕੱਲ੍ਹ ਰਾਤ ਸਾਡੀ ਟੀਮ ਪਹੁੰਚੀ ਡਲਹੌਜ਼ੀ, ਪਤਾ ਲੱਗਾ ਸਾਨੂੰ, ਇਨਫੋਰਮੇਸ਼ਨ ਆਈ ਸੀ ਕਿ ਡਲਹੌਜ਼ੀ ਰਹਿ ਰਹੇ ਆ ਬ- ਇਹ ਤਿੰਨ ਲੜਕੇ, ਅਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਅਰੈਸਟ ਕੀਤਾ ਵਾ। ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ, ਇਹ ਬਾਈ ਨੇਮ ਚਾਰ ਲੜਕਿਆਂ ਤੇ, ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, ਮੋਹਿਤ, ਵਿਵੇਕ ਅਤੇ ਸੰਜੂ ਹੈ, ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ। ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ, ਜਿਹੜਾ ਇਹਨਾਂ ਨੂੰ ਡਲਹੌਜ਼ੀ ਲੈ ਕੇ ਗਿਆ ਸੀਗਾ। ਇਹਨਾਂ 'ਚ ਆਪਸ 'ਚ ਇਹਨਾਂ ਦਾ ਕਜ਼ਨ ਹੀ ਲੱਗਦਾ ਵਾ, ਜੋ ਬਾਊ ਹੈ ਉਹਦਾ ਕਜ਼ਨ ਲੱਗਦਾ, ਤੇ ਇਹਨੇ ਉਹਨਾਂ ਨੂੰ ਪਨਾਹ ਦੀ ਡਲ- ਡਲਹੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵੀ ਵਿੱਚ ਨਾਲ ਅਰੈਸਟ ਕਰਕੇ ਦੋ ਸੌ ਬਾਰਾਂ ਦਾ ਵਾਧਾ ਕਰਕੇ ਜਾਂ ਪਨਾਹ ਦਿੱਤਾ ਹੈ, ਉਹਨੂੰ ਵੀ ਨਾਲ ਅਰੈਸਟ ਕੀਤਾ ਜੀ। ਇਹ ਹਾਂਜੀ,
ਤੇ ਰੈਸਟੋ ਰੈਸਟੋਰੈਂਟ ਦੇ ਵਿੱਚ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਜੀ ਇੱਥੇ?
ਬਿਲਕੁਲ ਸੀਸੀਟੀਵੀ ਸਾਹਮਣੇ ਆਈ ਹੈ, ਉਹ ਤੁਹਾਨੂੰ ਪਤਾ ਲੱਗਿਆ ਕਿਹੜੇ ਲੜਕੇ ਸੀਗੇ।
ਹੂੰ ਤੇ ਕਿੰਨੀ ਦੇਰ ਤੋਂ ਆਪਸ 'ਚ ਬੈਠੇ ਸੀ?
ਇਹ ਅਰਾਊਂਡ ਅੱਧਾ ਪੌਣਾ ਘੰਟਾ ਇਹਨਾਂ ਦੇ ਅੰਦਰ ਇਹਨਾਂ ਦਾ ਆਪਸ 'ਚ ਬਹਿਸਬਾਜ਼ੀ ਹੁੰਦੀ ਰਹੀ, ਤੇ ਜੋ ਕਿ ਬਾਹਰ ਆ ਕੇ ਲੜਾਈ ਵਿੱਚ ਤਬਦੀਲ ਹੋ ਗਈ।
ਹੂੰ ਕੋਈ ਹੋਰ ਕੋਈ ਇਹਨਾਂ ਦਾ ਮੈਟਰ ਕੋਈ ਇੱਦਾਂ ਦਾ ਕੋਈ ਗੱਲ?
ਐਸਾ ਕੋਈ ਸਾਹਮਣੇ ਨਹੀਂ ਆਈ, ਕੋਈ ਗੱਲ ਨਹੀਂ ਹੋਈ ਇਹਨਾਂ ਦੇ ਆਪਸ ਕੋਈ ਪਹਿਲਾਂ ਕੋਈ ਰੰਜਿਸ਼ ਹੋਏ ਜਾਂ ਪੁਰਾਣਾ ਕੋਈ ਇਹਨਾਂ ਦਾ ਇੱਕ ਦੂਜੇ ਨੂੰ ਜਾਣਦੇ ਹੋਣ, ਕੋਈ ਇਹੋ ਜਿਹਾ ਸਾਹਮਣੇ ਨਹੀਂ ਆਇਆ।
ਰੋਬਿਨ ਜੀ ਦੀ ਉਮਰ ਕਿੰਨੀ ਤੇ ਅਹ, ਕਾਰੋਬਾਰ ਕੀ ਇਹਨਾਂ ਦਾ, ਪਿਛੋਕੜ ਸਟੂਡੈਂਟ ਹੈ?
ਇਹ ਸਟੂਡੈਂਟ ਨਹੀਂ ਆ, ਅਰਾਊਂਡ ਤੀਹ ਤੋਂ ਚਾਲੀ ਪੰਤਾਲੀ ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੀ ਆ ਏਜ ਹੈ, ਤੇ ਆਪਣੇ ਇਹਨਾਂ ਦੇ ਕੰਮ ਹੈਗੇ ਨੇ, ਕੋਈ ਆਪਣੀ ਸਟੱਡੀ ਨਹੀਂ ਕਰਦਾ ਇਹਨਾਂ ਵਿੱਚੋਂ, ਸਾਰੇ ਆਪਣੇ ਕੰਮ ਕਰਦੇ ਨੇ, ਬਿਜ਼ਨਸ ਕਰਦੇ ਨੇ।
ਕੋਈ ਪਹਿਲਾਂ ਵੀ ਪਰਚੇ ਨੇ ਇਹਨਾਂ?
ਪਰਚਾ ਕੋਈ ਨਹੀਂ, ਚੰਗੇ ਪਰਿਵਾਰਾਂ ਦੇ ਬੱਚੇ ਨੇ, ਕੋਈ ਐਸਾ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਪੁਰਾਣਾ ਨਹੀਂ ਹੈਗਾ।
ਹੂੰ ਤੇ ਮੇਨ ਸਿਰਫ ਅੱਖਾਂ ਦੀ।
ਸਿਰਫ ਇੱਕ ਦੂਜੇ ਨੂੰ ਦੇਖਿਆ ਇਹਨਾਂ ਨੇ ਕਿ ਉਹਨੂੰ ਮੈਨੂੰ ਇਸ ਤਰ੍ਹਾਂ ਗਲਤ ਤਰੀਕੇ ਨਾਲ ਦੇਖਿਆ ਇਹਨੇ ਜਾਂ ਕੋਈ ਘੂਰੀ ਵੱਟਦਾ, ਇਸ ਕਰਕੇ ਇਹਨਾਂ ਦਾ ਆਪਸ 'ਚ ਝਗੜਾ ਹੋਇਆ।
ਕੀ ਸਮਝਦੇ ਹੋ ਕਿ ਛੋਟੀ ਛੋਟੀ ਗੱਲਾਂ 'ਚ ਇੱਦਾਂ ਦੀਆਂ ਲੜਾਈਆਂ ਹੁੰਦੀਆਂ ਜਿੱਦਾਂ
ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਨੂੰ ਜੀ ਉਹ ਸਿਰਫ ਸੌਰਟ ਕਰਨਾ ਚਾਹੀਦਾ ਵਾ। ਜਿਹੜਾ ਹੈ ਛੋਟੀ ਜਿਹੀ ਗੱਲ ਦੇਖੋ ਕਿੱਥੋਂ ਤੱਕ ਪਹੁੰਚ ਗਈ, ਚੰਗੇ ਭਲੇ ਪਰਿਵਾਰ ਆ।
ਤੁਸੀਂ ਮਿਲੇ ਵੀ ਹੋਣੇ ਪਰਿਵਾਰਾਂ ਨੂੰ, ਬਟ ਦੇਖੋ ਇਹ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਾਰਾਜ਼ਗੀ ਸੀ, ਉਹਨੂੰ ਬਾਹਰ ਆ ਕੇ ਇਹਨਾਂ ਕੋਲ ਫਾਇਰ ਕੀਤਾ ਗਿਆ। ਹੁਣ ਉਹਦਾ ਕੋਈ ਬਾਜੂ ਇਹ ਦੋ ਬੰਦਿਆਂ ਨੂੰ ਆਪਾਂ ਜੇਲ੍ਹ ਛੱਡ ਕੇ ਆਏ ਹਾਂ, ਬਾਕੀ ਤਿੰਨਾਂ ਨੂੰ ਰਿਮਾਂਡ ਤੇ ਲਾਂਦਾ ਤੇ ਆਪਾਂ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਤੇ ਗੱਡੀ ਰਿਕਵਰ ਕਰਾਂਗੇ ਇਹਨਾਂ ਤੋਂ।
ਹੂੰ ਹੂੰ। ਤੇ ਇਹ ਹੋਰ ਅ, ਕੁਛ ਇਹਨਾਂ ਦਾ ਕੋਈ ਪੈ- ਕੋਈ ਲੁੱਟ ਲੱਟ ਦੀ ਘਟਨਾ ਜਾਂ ਕੋਈ ਇੱਦਾਂ ਦੀ ਗੱਲ?
ਨਹੀਂ ਭਾਜੀ, ਕੋਈ ਨਾ ਦੱਸ ਰਿਹਾ ਬਿਲਕੁਲ ਅ, ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾ ਨਹੀਂ ਰਜਿਸਟਰ ਪਹਿਲਾਂ।